ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦਰ ਨਾਲ ਪਹੁੰਚ ਚੁੱਕੇ ਆਪਾਂ ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ। ਨਜ਼ਦੀਕ ਨੂੰ ਕਈ ਅੱਡੇ ਪੈਂਦੇ ਆ, ਆਲੀ ਵਾਲੀ ਪੈਂਦਾ, ਦਾਲਮ ਨੂੰ ਕਈ ਪੈ- ਪੈਂਦੇ ਜੀ। ਦੇਖੋ ਅੱਜ ਵੀ ਬਾਈ ਇਹਨਾਂ ਕੋਲ ਛੇ ਸੱਤ ਦੇ ਲਗਭਗ ਮੱਝਾਂ ਨਾਲ ਗਾਵਾਂ ਵੀ ਆ, ਤੇ ਬਾਕੀ ਬਾਈ ਜਿਹੜੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ, ਹੋਰ ਸੁਣਾਓ?
ਬਹੁਤ ਵਧੀਆ ਭਾਜੀ, ਠੀਕ ਠਾਕ, ਤੁਸੀਂ ਸੁਣਾਓ?
ਮਜ਼ਾ ਲੱਗਿਆ
ਹਾਂਜੀ ਵਧੀਆ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ Sandeep dairy farm ਤੇ ਵੀਡੀਓ ਵੇਖਦੇ ਆ। ਹੋਰ ਸੁਣਾਓ, ਤੁਸੀਂ ਠੀਕ ਠਾਕ ਜੀ?
ਮੇਰਾ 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 ਜੀ।
ਬੜੀ ਮਿਹਰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ, ਚੜ੍ਹਦੀ ਕਲਾ। ਦੇਖੋ ਗਰਮੀ ਦੀ ਵੀ ਕਿੱਡੀ ਦੂਰ ਮਾਰ ਕੇ ਗੇੜਾ ਤੁਸੀਂ, ਗਰਮੀ ਬੜੀ ਅੱਜ ਹੈ, ਬੜੀ ਜ਼ਿਆਦਾ।
ਗਰਮੀ ਪੈਂਦਾ ਜੀ ਬਹੁਤ ਆ, ਕੀ ਕਰੀਏ ਪੈਂਦਾ ਜੀ, ਕੰਮ ਤਾਂ ਕਰਨਾ ਹੀ ਪੈਣਾ।
ਨਹੀਂ ਭਾਜੀ, ਕਰਨਾ ਪੈਣਾ ਕੰਮ, ਜਾਣਾ ਹੀ ਪੈਣਾ ਵੀ ਬਾਹਰ, ਅਸੀਂ ਵੀ ਜਾਂਦੇ ਆ, ਤੁਸੀਂ ਵੀ ਜਾਂਦੇ ਜੋ।
ਬਿਲਕੁਲ ਬਿਲਕੁਲ।
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਬਸ ਸਭ ਠੀਕ ਹੈ ਜੀ।
ਚਲੋ ਵਧੀਆ ਚਾਹੀਦਾ।
ਮਾਲ ਵੇਖਿਆ ਵੇਲਾ
ਮਾਲ ਭਾਜੀ ਉਦੋਂ ਹੀ ਵੇਖ ਗਿਆ ਸੀ ਉਹ, ਹੋਰ ਮਈਆਂ ਉਦਣ ਆਈਆਂ ਸੀ ਵੀਡੀਓ ਦੇ ਦਿਨੇ ਗਾਈਆਂ ਮਈਆਂ, ਉਹ ਵੀ ਵੇਚਦੀਆਂ ਜਾਂਦੀਆਂ, ਨਾਲ ਨਾਲ ਵਿਕਦਾ ਜਾਂਦਾ ਮਾਲ।
ਵੇਖਦਾ ਯਾਰ,
ਹਾਂ, ਕੋਈ ਨਾ ਕੋਈ ਵੱਡੀ ਕੋਈ ਛੋਟੀ ਕੋਈ ਸਾਰੇ ਭਾਅ ਦੇ ਵਿਕਦੇ ਜਾਂਦਾ ਮਾਲ।
ਵੇਖਦੇ, ਚਲੋ ਕੋਈ ਗੱਲ ਨਹੀਂ।
ਪਰਸੋਂ ਆਪਾਂ ਵੀਡੀਓ ਬਣਾਉਣੀ ਕੈਂਸਲ ਹੋ ਗਿਆ ਕੰਮ, ਉਹ ਵੀ ਮਈਆਂ ਵੇਚੀਆਂ, ਪਰ ਕੱਲ ਵਿੱਚੋਂ ਵੇਚੀਆਂ ਕੁਝ।
ਹਾਂਜੀ, ਕੋਈ ਗੱਲ ਨਹੀਂ ਭਾਜੀ।
ਹਾਂਜੀ, ਅੱਜ ਵੀ ਬੜੇ, ਅੱਜ ਮਈਆਂ ਬੜੇ ਟੌਪ ਦੀਆਂ ਵਾ ਤੇ ਰੇਟ ਅੱਜ ਇੰਨੇ ਛੋਟੇ ਛੋਟੇ ਰੱਖਣੇ ਤੇ ਬਿਲਕੁਲ ਭਾਅ ਜਾਇਜ਼।
ਅੱਜ ਫਿਰ ਕਿੰਨੀ ਹੈ ਜੀ?
ਅੱਜ ਇਹੋ ਜਿਹੀਆਂ ਤੋਕੜਾਂ ਮਈਆਂ ਵਾ, ਕੋਈ ਘਰ ਆਪਣੇ ਲੈ ਜਾਊਗਾ ਨਾ ਤੇ ਜੇ ਜਾ ਕੇ ਲੱਤ ਵੀ ਚੁੱਕ ਜਾਣ, ਪਹਾੜਾ ਵੀ ਲੱਲਣ ਤੇ ਵਾਪਸ ਲੱਦ ਕੇ ਲਿਆਵੇ, ਫੋਨ ਨਾ ਕਰੇ।
ਵਾਹ, ਹਾਂ ਅੱਛਾ ਠੀਕ ਆ, ਚੱਲਣ ਦੋ ਫਿਰ, ਆ ਜਾਓ ਫਿਰ।
ਆਹ ਏਡੀਆਂ ਚੰਗੀਆਂ ਮਈਆਂ ਜਾਇਜ਼।
ਇਹ ਕਿੰਨਾ ਟਾਈਮ ਹੋਇਆ ਜੀ?
ਝੋਟੀ ਦੂਜਾ ਸੂਆ ਸੂਈ ਆ, ਇਹ ਜਾ ਤਾਜ਼ਾ ਬੱਚਾ।
ਤਾਜ਼ਾ ਬੱਚਾ, ਦੁੱਧ ਕਿੰਨਾ ਭਾਈ ਜੀ?
ਹਾਂ ਵੇਖ ਲੈ, ਦਸ ਕਿਲੋ ਦੁੱਧ ਵਾ।
ਪੱਕਾ?
ਹਾਂ, ਕੋਈ ਪਸਮੀ ਨਹੀਂ, ਕੋਈ ਟਾਈਮ ਨਹੀਂ, ਕੋਈ ਬਾਜ਼ਾਰ ਨਹੀਂ।
ਠੀਕ ਆ।
ਗਰਮੀ ਭਾਜੀ ਮਈਆਂ ਖਰਾਬ ਥੋੜਾ ਕਰਨੀ,
ਧਾਰਾ ਬਰੋਬਰ ਹੈ ਜੀ?
ਧਾਰ ਦਾ ਨਹੀਂ ਫਰਕ ਕਿਸੇ ਭਾਜੀ, ਕੋਈ ਕਮੀ ਪੇਸ਼ੀ ਨਹੀਂ ਕੋਈ।
ਓਕੇ ਠੀਕ ਆ।
ਆ ਵੇਖ ਤੁਰਦੀ,
ਲਓ ਜੀ, ਦੂਜਾ ਸੂਆ ਝੋਟੀ ਤੇ ਵੇਖੋ ਕੱਟਾ ਮਗਰ ਆ ਕੇ ਨਾਲ ਆ ਵੇਖੋ।
ਕੋਈ ਭਾਜੀ ਕਮੀ ਪੇਸ਼ੀ ਨਹੀਂ, ਕੋਈ ਭੂਰ ਛਟਾ ਨਹੀਂ ਓਕੇ ਮਈ ਜੀ।
ਠੀਕ ਆ।
ਬੜਾ ਲੇਵਾ ਲੂਆ ਖੁੱਲਾ ਝੋਟੀ ਦਾ।
ਹਾਂ ਚੰਗੀ ਚੰਗੀ ਹੈ ਜੀ। ਅੱਜ ਪਸ਼ੂ ਬਾਹਰ ਨਹੀਂ ਕੱਢੇ, ਕਿਉਂ ਨਹੀਂ ਲੈ ਕੇ?
ਪਸ਼ੂ ਲੈਣ ਤੇ ਅੱਜ ਬਾਹਰੋਂ
ਬਸ ਠੀਕ ਹੈ, ਐ ਕੱਢ ਦੋ।
ਇਹਨੂੰ ਕਰਦੇ ਵਾਧੂ ਆ ਥਾਂ ਹੀ ਅੱਗੇ
ਬਸ ਚਵਾਈਆਂ ਵੀ ਨੇ ਵਧੀਆ।
ਭਾਜੀ। ਪੋਲੀਆਂ ਮਈਆਂ ਸਾਰੀਆਂ ਧਾਰ ਦੀਆਂ ਬਸ ਸਖਤ ਲਿਆਉਂਦੇ, ਕੋਈ ਭੂਰ ਛਟਾ ਨਹੀਂ, ਧਾਰ ਐ ਪੋਲੀ ਮਈਆਂ ਦੀ।
ਹਾਂਜੀ ਠੀਕ ਹੈ ਭਾਈ ਜੀ, ਠੀਕ।
ਹਾਂਜੀ, ਦਸ ਕਿਲੋ ਦੁੱਧ ਝੋਟੀ ਥੱਲੇ ਖੁੱਲਾ ਡੁੱਲਾ ਭਾਜੀ।
ਚਲੋ ਠੀਕ ਹੈ ਭਾਈ ਜੀ। ਹਾਂਜੀ ਭਿੰਦਰ ਜੀ ਫਿਰ
ਮੁੱਲ ਭਾਜੀ ਇਹਦਾ ਹੈਗਾ ਜੋ ਨੱਬੇ ਹਜ਼ਾਰ ਰੁਪਈਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਹੂੰ ਅੱਸੀ ਹਜ਼ਾਰ ਦੇ
ਹਾਂ, ਝੋਟੀ ਵੇਖ ਲਓ, ਲੋਈ ਬਹੁਤ ਚੰਗੀ, ਲੇਵਾ ਵੇਖੋ ਕਿੰਨਾ ਝੋਟੀ।
ਛੱਡ ਦੋ ਜਿੰਨੇ ਛੱਡ ਰਹੇ
ਜੈਸ ਨੋਈ ਪਝੱਤਰ ਹਜ਼ਾਰ ਦੀ
ਯੈਸ ਨੋ ਜੀ। ਬਸ ਆ ਜਾਓ, ਬਿਲਕੁਲ ਚੱਲਣ ਤੋਂ ਜਾਇਜ਼ ਹੀ ਹੈ ਕੰਮ, ਜੈ ਜੀ ਜੈ ਜੀ।
ਵੇਖ ਲਓ, ਜਾਇਜ਼ ਹੀ ਹੈ ਨਾ ਝੋਟੀ।
ਆਹਾ ਅੱਛਾ ਗੱਬੜ ਵੇਖੋ ਜੀ, ਦੂਜਾ ਸੇ ਤਾਂ ਬਿੰਦੀਆਂ ਜੱਟਾ ਟਾਈਮ ਲੈ ਪਰ ਝੋਟੀ ਝੋਟੀ ਵੇਖੋ ਕਾਲੀ ਸ਼ਾਹ ਆ
ਜੇ ਦੂਜੇ ਸੂਏ ਸੂਣ ਵਾਲੀ ਲੈ ਜੂਗੀ ਪੰਜ ਕੇ ਛੇ ਦਿਨ, ਅਵਲ ਤੇ ਮੇਰੇ ਹਿਸਾਬ ਨਾਲ ਘੱਟ ਹੀ ਲੈਣੇ, ਇੱਕ ਦੋ ਦਿਨ ਹੀ ਲੈਣੇ ਇਹਨੇ, ਤਿਆਰ ਹੀ ਹੋਵੇ।
ਲਾ ਆ ਵੇਖੋ। ਹਾਂਜੀ ਠੀਕ ਆ। ਲਓ ਵੇਖੋ ਜੀ ਕਰਾਂ ਦੀ ਰੇਟ ਵੇਖਿਆ ਜੀ ਕਰਾਂ ਦੀ ਰੇਟ।
ਰੇਟ ਵੇਖਿਓ ਝੋਟੀ ਦਾ, ਕੱਢ ਕੜੇ ਲਗਾਵਾਂਗੇ ਫੇਰ ਤੇ ਡੇ ਜੋ ਬੰਬ ਫੀਸ ਰੇਟ ਆਉਣਾ ਇਹਦਾ।
ਹਾਂਜੀ ਬੰਬ ਵੀ ਬਾਕੀ ਬੰਬ ਵੀ ਸੀ ਜੀ।
ਲੇਵਾ ਵੇਖੋ ਝੋਟੀ ਦਾ,
ਬਿਲਕੁਲ ਜੀ ਬਿਲਕੁਲ।
ਬੜੀ ਚੰਗੀ ਭਾਜੀ।
ਤੋਰੋ ਕਰਾਂ ਦੀ ਲੋ
ਸਫਾਈ ਬੜੀ ਝੋਟੀ ਦੀ ਭਾਜੀ, ਸਫਾਈ ਬੜੀ ਝੋਟੀ।
ਠੀਕ, ਹਾਂਜੀ, ਬਸ ਠੀਕ ਆ।
ਰੇਟ ਅਸੀਂ ਵੀ ਵੇਂਦੇ ਰਹਿੰਦੇ ਆ, ਜੀ ਕਰਦਾ ਲੱਗ ਲੱਗ ਕਰਦੀ ਆ, ਪਰ ਨਹੀਂ ਪਤਾ ਹੀ ਆ ਵੀਰ ਫੋਨ ਕਰਦੇ ਆ ਯਾਰ ਤੁਸੀਂ ਨਹੀਂ ਜਾਇਜ਼ ਪਾਉਂਦੇ ਜੋ।
ਹਾਂਜੀ, ਬਿਲਕੁਲ ਬਿਲਕੁਲ ਜੀ।
ਦੇਖੋ ਝੋਟੀ ਭਾਜੀ ਕਿੱਡੀ ਚੰਗੀ ਆ, ਸਾਫ ਸੂਫ ਬੜੀ ਆ।
ਹੂੰ,
ਦਿਨ ਝੋਟੀ ਨੇ ਵਾਹੀਆਂ ਦੋ ਦਿਨ ਲੈ ਜਾਏਗੀ, ਚਾਰ ਵੀ ਖੜ ਸਕਦੀ ਆ। ਇਹਦਾ ਤੇ ਭਾਵੇਂ ਪਚਾਨਵੇਂ ਛਿਆਨਵੇਂ ਹਜ਼ਾਰ ਮੰਗ ਲਈਏ, ਨਹੀਂ ਪਝੱਤਰ ਹਜ਼ਾਰ ਦੀ, ਦੋ ਹਜ਼ਾਰ ਹੋਰ ਮਾਣ, ਤਿੰਨ ਹੀ ਮਾਣ ਬਹੱਤਰ ਦੀ।
ਇਹ ਵੀ ਪਝੱਤਰ ਹਜ਼ਾਰ ਦੀ ਜੈ ਜੀ ਆ, ਬਿਲਕੁਲ ਜੈ ਜੀ ਆ।
ਜਾਇਜ਼ ਵਾ ਨਾ ਬਹੱਤਰ ਦੀ, ਜਿਹੜਾ ਮਰਜ਼ੀ ਲੈ ਜੇ, ਜਿਹੜਾ ਮਰਜ਼ੀ ਲੈ ਜੇ।
ਚੱਲਣ ਦੋ ਬਹੱਤਰ ਹਜ਼ਾਰ ਦੀ। ਵੇਖੋ ਰੇਟ ਭਿੰਦੇ ਦੇ। ਆ ਵੀ ਕੱਪੜੀ ਆ।
ਇਹ ਨਹੀਂ ਗੱਬਣ ਮਈ, ਇਹ ਮਈ ਲੱਗੀ ਆ ਮਹੀਨੇ ਸਵਾ ਮਹੀਨੇ ਦੀ।
ਅੱਛਾ,
ਬਹੁਤ
ਹਾਂ, ਦੁੱਧ ਕਿੰਨਾ ਬਾਈ ਜੀ?
ਦੁੱਧ ਭਾਜੀ ਇਹਦੇ ਥੱਲੇ ਸੱਤ ਕਿਲੋ ਜੋ।
ਸੱਤ ਕਿਲੋ ਦੁੱਧ ਆ ਜੀ, ਮਹੀਨੇ ਸਵਾ ਮਹੀਨੇ ਲੱਗੀ ਆ, ਪਰ ਗਾਰੰਟੀ ਕੋਈ ਨਹੀਂ, ਖਾਲੀ ਕਰਕੇ ਲੈ ਕੇ ਜਾ ਬਸ।
ਹਾਂਜੀ, ਤੇਰਾ ਖਾਲੀ ਭਾਜੀ ਕਰਕੇ ਦਊਂਗਾ। ਇੱਕ ਵਾਰ ਗੱਲ ਹੋਰ ਜੋ, ਕਿਸੇ ਦੇ ਘਰ ਜਾ ਕੇ ਭਾੜਾ ਵੀ ਲੈ ਜੇ, ਮੈਂ ਇੱਥੇ ਬਣ ਜੀ ਏਡੀ ਸੀਲ ਮੱਝ
ਹੂੰ, ਚਲੋ ਠੀਕ ਆ, ਚਲੋ ਬਈ ਚਲੋ। ਵੇਖੋ,
ਆ ਜਿੰਨੀ ਵੇਖ, ਮੈਂ ਕਿਹਾ ਦੇਖ ਧਾਰ ਗਾਈਆਂ ਨੂੰ ਭੁੱਲ
ਹਾਂਜੀ, ਠੀਕ ਆ, ਆ ਜਾਓ ਆ ਜਾਓ। ਦੁੱਧ ਪ੍ਰੋਪਰ ਕਿੰਨਾ ਜੀ?
ਭਾਜੀ ਸੱਤ ਕਿਲੋ ਠੰਡਾ ਕਰਕੇ ਦੋ ਟਾਈਮ ਕੋ ਚੋਕੇ ਖੜੇ ਮਿਲਣੀਆਂ ਭਾੜੇ ਤੇ ਆ।
ਸੱਤ ਕਿਲੋ। ਪਹਾੜ ਦੇ ਨਹੀਂ।
ਇਹ ਮਹੀਂ ਨਾਲ ਭਾੜਾ ਮਸਾ ਤਾਂ ਲੈਂਦੀ ਆ, ਮਹੀਂ ਨਹੀਂ ਲੈਂਦੀ।
ਠੀਕ ਹੈ। ਤੇ ਬਾਜੀ ਫਿਰ ਇਹਦੀ ਕੀਮਤ?
ਇਹਦੀ ਕੀਮਤ ਹੈਗੀ ਪੈਂਹਠ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੀ ਹੈ।
ਹਾਂ, ਜੈ ਜੀ,
ਜਾਇਜ਼ ਹੀ ਹੈਗੇ, ਹੁਣ ਇਹ ਤੋਂ ਨਜਾਇਜ਼ ਨਹੀਂ ਹੈਗੀ। ਛੋਟ ਛਾੜ ਕਰਦਾ ਕਰਦਾ।
ਛੋੜ ਕਰ।
ਆਓ ਸੰਦੀਪ ਅੱਜ ਮੈਂ
ਲਓ ਜੀ, ਹੁਣ ਵੇਖੋ ਕਰਾਂ ਦੀ।
ਪੰਜਾਂ ਮਹੀਨੇ ਦੀ ਗੱਭਣ ਜੋ, ਚੈੱਕ ਪਾਸ ਵੀਡੀਓ ਬਣਾਈ ਜੋ,
ਅੱਛਾ, ਪਰ ਝੋਟੀ ਥੋੜੀ ਹੈ ਨਹੀਂ ਤੇ ਡੈਡੀ ਹਾਂ, ਝੋਟੀ ਹੈ ਨਹੀਂ ਥੋੜੀ, ਪਤਾ ਲੱਗ ਜਾਂਦਾ ਯਾਰ।
ਐਵੇਂ ਬਹਿ ਕੇ ਚੋਣੀ ਜੋ। ਹਾਂਜੀ, ਇਹ ਨਹੀਂ ਉਧਰ ਦੀ ਮਹੀਂ ਭਾਜੀ, ਇੱਧਰ ਵੇਖੋ, ਐਵੇਂ ਚੋਣੀ ਭਾਜੀ,
ਹੂੰ,
ਇੱਧਰ ਵੇਖੋ, ਏਦਾਂ ਹੀ ਚੋਣੀ ਭਾਜੀ, ਕੋਈ ਇਹਨੂੰ ਭਾੜਾ ਨਹੀਂ ਪਾਉਣਾ, ਐਵੇਂ ਮਿਲਣੀ ਆ।
ਅੱਛਾ,
ਵੇਖੋ ਆ ਗਈ ਨਾ, ਕਿਸੇ ਦੇ ਘਰ ਜਾ ਕੇ ਵੀ ਭਾਜੀ ਲੱਤ ਚੁੱਕ ਜੇ ਨਾ ਤੇ ਉਹ ਮਹੀਂ ਛੱਡ ਜੇ।
ਹਾਂ, ਬਸ ਠੀਕ ਆ।
ਜਿਹੜੇ ਬੰਦੇ ਨੇ ਮੈਨੂੰ ਮਹੀਂ ਦਿੱਤੀ ਆ ਨਾ, ਉਹਨੇ ਪੂਰੀ ਅੜੀ ਨਾਲ ਮਹੀਂ ਦਿੱਤੀ।
ਹੂੰ, ਠੀਕ ਆ,
ਕਹਿੰਦਾ ਦੁੱਧ ਵੀ ਮਹੀਂ ਪੰਦਰਾਂ ਕਿਲੋ ਦਿੰਦੀ, ਹੁਣ ਮਹੀਂ ਦੇ ਥੱਲੇ ਦੁੱਧ ਸੱਤ ਕਿਲੋ ਆ।
ਸੱਤ ਕਿਲੋ ਹੈਗਾ।
ਪੰਜਾਂ ਮਹੀਨਿਆਂ ਦੀ ਮਹੀਂ ਗੱਭਣ, ਪੰਜ ਮਹੀਨੇ ਪੂਰੇ ਹੋ ਗਏ ਆ। ਚੈੱਕ ਮੈਂ ਆਪਣੇ ਘਰ ਵੀ ਕੱਲ ਦੀ ਕਰਾ ਕੇ ਟੀਕਾ ਠੰਡਾ ਲਵਾ ਕੇ ਵੀਡੀਓ ਬਣਾਈ।
ਠੀਕ ਆ, ਇਹ ਵੀ ਤੋਰੋ। ਲਓ ਜੀ, ਵੇਖੋ ਕਰਾਂ ਦੀ
ਤੇ ਗਾਂ ਮਹੀਂ ਇੱਕ ਵੀਹ ਦੀ ਵਾਪਸ ਲੈ ਲਾਂਗੇ, ਕਿਹੜੇ ਘਰੇ ਜਾ ਕੇ ਲੱਤ ਵੀ ਮਾਰ ਜੇ ਮਹੀਂ ਛੱਡ ਜੇ।
ਆ। ਚਲੋ ਠੀਕ ਆ, ਵੇਖੋ ਕਰਾਂ ਦੀ ਵੱਡੀ ਝੋਟੀ ਨਾਲੇ ਪੂਰੀ ਥੋੜੀ ਥੋੜੀ।
ਹਾਂਜੀ,
ਹਾਂ ਵੇ ਚੱਡੇ ਨਾੜਾ ਥੋੜਾ ਬਹੁਤ ਆ।
ਵਜਨ ਵੇਖੋ ਝੋਟੀ ਦਾ ਭਾਜੀ।
ਆ ਜਾਓ ਜੀ।
ਮਸਤ ਮਹੀਂ ਭਾਜੀ, ਮਸਤ।
ਮਸਤ, ਬਾਕੀ ਮਸਤੀ ਹੈ ਜੀ।
ਸੰਦੀਪ ਭਾਜੀ, ਗਾਈ ਨਹੀਂ ਏਦਾਂ ਬਹਿਣ ਦਿੰਦੀ।
ਹਾਂ ਵੇ ਨਹੀਂ ਵੇ ਲੋ ਵੀਰੇ, ਕੋਈ ਹੈ ਕਿ ਹਿਸਾਬ ਨਾਲ
ਇੱਧਰ ਵੇਖੋ, ਆਹ ਵੇਖੋ, ਇੱਧਰ ਵੇਖੋ, ਹੱਥ ਹੋਵੇ ਮੱਝ ਤੋਕੜ ਤੇ ਏਦਾਂ ਬਹਿਣ ਦੇਵੇ, ਪਰਾਂ ਹੋ ਜਾ ਤੁਹਾਡੇ ਦੇ ਨਾਲ ਧਾਰ ਪਏ, ਬਹਿਣ ਦਿੰਦੀ ਹੈ।
ਆ ਆਹੀ ਚੀਜ਼ਾਂ ਵੇਖਣ ਵਾਲੀਆਂ ਜੀ।
ਇੱਧਰ ਜਾ ਫੇਰ ਇੱਥੇ ਗਾੜੀ ਆ। ਐਵੇਂ ਭਾਜੀ ਇਹਦੇ ਪੈਸੇ ਥੋੜਾ ਲਾ ਕੇ ਲਿਆਂਦੀ ਮੱਝ, ਛੱਡਤਾ ਨਾ ਇਹਦਾ ਰਸਾ, ਮੈਂ ਤੁਰੇ ਨਾ।
ਹੂੰ, ਨਹੀਂ ਨਹੀਂ,
ਆਹ ਪਸਮੀ ਪਈ ਜੋ ਭਾਜੀ, ਇੱਧਰ ਆ ਜਾਓ, ਆ ਜਾਓ, ਪਸਮੀ ਪਈ ਜੋ।
ਹਾਂ ਹੈ। ਅੱਛਾ,
ਆਹ ਵੇਖ ਲਓ, ਭਾਵੇਂ ਹੱਥ ਲਾਉਂਦੇ ਆ ਪਸਮੀ ਜੀ।
ਵੇ ਨਾ ਨਾ ਨਾ,
ਮੈਂ ਕੋਈ ਟੀਕਾ ਤੇ ਨਹੀਂ ਨਾ ਲਾਤਾ। ਵੇਖੋ ਧਾਰ, ਮੈਂ ਕੋਈ ਟੀਕਾ ਤੇ ਨਹੀਂ ਭਾਜੀ ਮੈਂ ਇਹਨੂੰ ਲਾਤਾ।
ਨਹੀਂ, ਠੀਕ ਸੀ ਸੀ ਲਾ ਮੈਂ ਪੂਰੀ।
ਹੈਗੀ ਆ ਨਾ ਮੱਝ, ਇੱਕ ਵੀਹ ਦੀ ਮਹੀਂ ਵਾਪਸ ਲੈ ਲਾਂਗੇ, ਸੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ, ਦੋ ਹਜ਼ਾਰ ਦਾ ਮਾਨ ਕਰ ਦਾਂਗੇ, ਅਠਾਹਠ ਹਜ਼ਾਰ ਦੀ ਮਹੀਂ ਦੇਵਾਂਗੇ।
ਹਾਂ ਚਲੋ ਠੀਕ ਆ, ਜਾਣ ਦੋ। ਵੇਖੋ,
ਜੇ ਕਿਸੇ ਦੇ ਭਾਜੀ ਘਰ ਜਾ ਕੇ ਮਹੀਂ ਭਾੜਾ ਵੀ ਲੈ ਜੇ, ਜਾਂਦੇ ਮਹੀਂ ਭਾੜਾ ਲੈ ਜੇ ਨਾ, ਉਹ ਫੋਨ ਕਰ ਲੈ ਬਿਨਾ ਮਹੀਂ ਵਾਪਸ ਲੱਦ ਲਿਆਵੇ।
ਚਲੋ ਲੈ ਚਲੋ ਜੀ। ਵੇਖੋ ਜੀ, ਬਸ ਠੀਕ ਆ।
ਐਂਡ ਹੀ ਆ ਇਹ ਤੋਂ।
ਐਂਡ ਐਂਡ ਪੀਸ ਇਹ ਜੀ।
ਇੱਧਰ ਵੇਖਿਓ, ਲੈ ਯਾਰ ਦੱਸ ਜੀ, ਐਵੇਂ ਮਰਜੀ ਆ।
ਕਿਉਂ
ਵੇਖੋ ਭਾਜੀ, ਮੈਂ ਧਾਰ ਨਹੀਂ ਦੀ, ਆ ਜਾਓ।
ਆ ਆ ਆ ਨਹੀਂ ਠੀਕ ਆ।
ਠੀਕ ਆ ਨਾ, ਹੈ ਗੱਲ ਕਿ ਨਹੀਂ ਭਾਜੀ?
ਇਹ ਵੀ ਉਧਰੋਂ ਹੀ ਆਈ ਆ।
ਇਹ ਮੱਝ ਉਧਰੋਂ ਲਿਆਂਦੀ ਬੰਦਿਆਂ, ਮੈਂ ਲਈ ਮੈਂ ਇੱਥੋਂ।
ਹੂੰ ਹੂੰ
ਮਹੀਂ ਦੇ ਥੱਲੇ ਦੁੱਧ ਵਾ ਅੱਠ ਕਿਲੋ ਤੋਂ ਬਾਹਰ ਨੌਂ ਕਿਲੋ।
ਹਾਂ
ਇਹ ਚ ਦੋ ਆਫਰ ਜੋ, ਇਹਦੇ ਦੋ ਸੌਦੇ ਜੋ।
ਹਾਂ ਹਾਂ
ਜੇ ਤੇ ਮੈਂ ਝੂਠ ਮਾਰ ਕੇ ਦਵਾਂ ਨਾ ਤੇ ਫਿਰ ਕੋਈ ਫਾਇਦਾ ਨਹੀਂ, ਠੀਕ ਹੈ ਨਾ?
ਹੂੰ
ਮੈਂ ਕਹਿੰਦਾ ਤਾਜੀ ਸੂਈ ਆ, ਦੁੱਧ ਦੇ ਥੱਲੇ ਨੌਂ ਕਿਲੋ ਖੁੱਲਾ ਡੁੱਲਾ ਵਾ।
ਹੂੰ
ਇਹਦੀ ਮੈਂ ਕੱਟੀ ਰੱਖ ਲਾਂ, ਪੰਜ ਹਜ਼ਾਰ ਦੀ ਕੱਟੀ ਆ।
ਹੂੰ
ਜੇ ਕਿਸੇ ਨੇ ਮੱਝ ਸੌਦਾ ਕਰਨਾ ਮੇਰੇ ਨਾਲ ਤੇ ਕੱਟੀ ਛੱਡਣੀ ਆ, ਪੰਜ ਹਜ਼ਾਰ ਚ ਮੈਂ ਕੱਟੀ ਰੱਖ ਲੂੰਗਾ ਤੇ ਜਿੰਨੇ ਦਾ ਸੌਦਾ ਹੋਊਗਾ ਉਹ ਬਾਕੀ ਪੰਜ ਹਜ਼ਾਰ ਕਟਾ ਕੇ ਮਹੀਂ ਲੈ ਜੀ।
ਹੂੰ ਠੀਕ ਆ।
ਮਿਲਦੀ ਏ ਭਾੜੇ ਨਾਲ ਵੀ ਆ ਤੇ ਕੱਟੀ ਨਾਲ ਵੀ ਆ।
ਕੱਟੀ ਦੇ ਨਾਲ ਹੀ ਦੇ ਦੇ ਭਾਜੀ।
ਹਿਲਦੀ ਇਹ ਵੀ ਨਹੀਂ, ਇਹ ਵੀ ਡਰ ਗਈ, ਹਿਲਦੀ ਇਹ ਵੀ ਨਹੀਂ।
ਹਾਂ ਲਓ, ਹਾਂ ਨਹੀਂ ਹਾਂ, ਚਲੋ ਤੋਰ। ਨੌ ਕਿਲੋ ਦੁੱਧ ਜੀ, ਵੇਖੋ ਕੱਟੀ ਨਾਲ ਵੱਡੀ।
ਹਾਂਜੀ,
ਜੇ ਕੱਟੀ ਲੈਣੀ ਲੈ ਜਾਵੇ, ਪਰ ਮੇਰੇ ਕੋਲ ਹਰ ਨਾਲ ਹੀ ਲੈ ਕੇ ਜਾਵੇ।
ਆਹ ਨਹੀਂ ਪੰਜ ਹਜ਼ਾਰ ਦੀ ਕੱਟੀ ਛੱਡ ਜੇ ਕੋਈ, ਉਹ ਤਾਂ ਮਿਲ ਇਹ ਕੱਟੀ ਨਾਲ ਮਿਲਦੀ ਤੇ ਭਾੜੇ ਨਾਲ ਮਿਲਦੀ ਆ।
ਹਾਂ ਵੇਖੋ, ਹਾਂ ਨਹੀਂ ਠੀਕ ਆ। ਵੱਡੀ ਮੈਂ ਬਾਜੀ ਇਹ ਵੀ।
ਇੱਕ ਥੋੜੀ ਜੀ ਨਾ ਪੱਠੇ ਪੁੱਠਿਆਂ ਦੀ ਬੜੀ ਤੰਗੀ, ਪੱਠਾ ਘੱਟ ਵਾ, ਪੱਠਾ ਘੱਟ ਵਾ।
ਹਾਂਜੀ, ਪੱਠੇ ਦਾ ਬਾਜੀ ਫਿਰ ਹੈਗੀ ਦਿੱਕਤ ਆ।
ਆ ਵੇਖ ਲਓ ਭਾਜੀ, ਕੋਈ ਟਾਈਮ ਯਾਰ ਨਹੀਂ, ਮਈਆਂ ਪਸਮੀਆਂ ਨਹੀਂ, ਹੁਣ ਮਹੀਂ ਪਸਮੀ ਤੁਹਾਡੇ ਥੱਲੇ ਬੈਠਾ, ਵੇਖ ਲਓ,
ਹਾਂਜੀ ਹਾਂਜੀ, ਬਸ ਠੀਕ ਆ।
ਵੇਖ ਲਓ ਮਹੀਂ ਆਇਆ ਪਸਮੀ ਕਿ ਨਹੀਂ।
ਭਿੰਦਾ ਜੀ ਫਿਰ ਇਹਦੀ ਕੀਮਤ?
ਭਾਜੀ ਕੀਮਤ ਇਹਦੀ ਵੀ ਜਾਇਜ਼ ਹੀ ਕਰਨੀ ਆ, ਵੱਧ ਥੋੜਾ ਕਰਨੀ ਆ। ਭਾਅ ਵੇਖ ਲਓ ਮਈਆਂ ਦੇ ਪਾਏ ਹੈ ਕਿ ਨਹੀਂ ਇਹ,
ਹੂੰ
ਤੁਹਾਡੇ ਮਨ ਨੂੰ ਖੁਸ਼ ਹੋਏ ਭਾਅ ਕਿ ਨਹੀਂ?
ਬਿਲਕੁਲ।
ਮੱਝ ਇਹ ਦੇ ਦਾਂਗੇ ਪੈਂਹਠ ਹਜ਼ਾਰ ਦੀ, ਕੱਟੀ ਨਾਲ ਦੇ ਦਾਂਗੇ।
ਹੂੰ ਚਲੋ ਬਾਹਰ ਕੱਟੀ ਨਾਲ ਲੈ ਜਾਓ।
ਜੇ ਕਹਿੰਦੇ ਬਾਹਠ ਦੀ ਦੇ ਦਾਂਗੇ। ਜੇ ਕਿਸੇ ਨੇ ਕੱਟੀ ਛਡਾਣੀ ਆ ਫਿਰ ਮੈਂ ਸਤਵੰਜਾ ਹਜ਼ਾਰ ਦੀ ਕੋਈ ਲੈ ਜੇ ਤੇ ਪੰਜ ਦੀ ਕੱਟੀ ਛੱਡ ਜੇ।
ਚਲੋ ਠੀਕ ਆ, ਚੱਲਣ ਦੋ।
ਹਾਂਜੀ
ਉਧਰ ਗਾਵਾਂ ਖੜੀਆਂ ਦੋ ਸੂਈਆਂ ਜੀ।
ਹਾਂਜੀ ਭਾਜੀ ਵੇਖੋ ਸਹੀ ਆ, ਗਾਂ ਸੂਈ ਹੈ। ਕੱਲ ਇੱਥੇ ਨਾੜੂ ਜਿਹਾ ਡਿੱਪਿਆ ਜੋ, ਪਰਸੋਂ ਸ਼ਾਮ ਦੀ ਗਾਂ ਸੂਈ ਜੋ।
ਹੂੰ ਹੂੰ
ਗੋਲਾ ਗਾਂ ਥੋੜੇ ਉੱਤੇ ਨਾ ਚੌਦਾਂ ਕਿਲੋ
ਠੀਕ ਆ,
ਪਿਓਰ ਕ੍ਰਾਸ ਬਰੀਡ ਦੀ ਗਾਂ ਨਾਲ ਕੋਈ ਗਰਮੀ ਨਾ ਕੋਈ।
ਤੋਰੋ ਨੂੰ।
ਇਹ ਜਦੋਂ ਪਰਸੋਂ ਨਹੀਂ ਆ ਪਾਉਣਾ ਵੀਡੀਓ ਬਣਾਉਣ, ਉਦੋਂ ਗਾਂ ਲਿਆਂਦੀ, ਉਦੋਂ ਸੂਈ।
ਹਾਂਜੀ, ਬਸ ਠੀਕ, ਤੋਰੋ। ਲਓ ਜੀ, ਬੱਚਾ ਮਗਰ ਜੀ।
ਹਾਂਜੀ, ਜਿੱਥੋਂ ਭਾਜੀ ਲਈ ਆ ਨਾ, ਇੰਨੀ ਗਾਂ ਦੀ ਸਿਫਤ ਆਈ ਆ ਵੀ ਬੰਦਿਆਂ ਪੂਰੀ ਅੜ ਅੜ ਕੇ ਗਾਂ ਵੇਚੀ ਆ।
ਹਾਂ,
ਕਹਿੰਦਾ ਸੀ ਵੀ ਵੀਹ ਕਿਲੋ ਗਾਂ ਦੁੱਧ ਕੱਢਦੀ ਆ, ਵੀਹ ਕਿਲੋ
ਅੱਛਾ, ਵੀਹ ਕਿਲੋ ਹੈ
ਦੇਣਾ ਚਾਹੀਦਾ ਭਾਜੀ ਇਹਨੂੰ ਦੁੱਧ।
ਤੇ ਜਿਹੜਾ ਜੇ ਦਿਖੀ ਜਾਂਦੀ ਪਿਆ ਨਾ ਲੇਵੇ ਵਾਲੀ ਆ।
ਹਾਂਜੀ
ਆ ਜਾਓ, ਆ ਜਾਓ। ਹੁਣ ਜਰਸੀ ਲਾ ਲਓ, ਸਾਹੀਵਾਲ ਲਾ ਲਓ, ਮਿਕਸ ਗਾਮ ਆ।
ਹਾਂਜੀ, ਮਿਕਸ ਗਾਂ ਆ ਇਹ, ਕੋਈ ਗਰਮੀ ਨਹੀਂ ਕੋਈ ਠੰਡ ਨਹੀਂ।
ਕਹਿੰਦਾ ਜੀ ਫਿਰ ਇਹਦੀ ਕੀਮਤ?
ਕੀਮਤ ਭਾਜੀ ਇਹਦੀ ਵੀ ਜਾਇਜ਼ ਲੈਣੀ, ਇਹਦਾ ਸੱਤਰ ਹਜ਼ਾਰ ਥੋੜਾ ਮੰਗਣਾ ਆਪਾਂ।
ਹਾਂਜੀ,
ਆਪਾਂ ਮਹੀਆਂ ਦੇ ਜਾਇਜ਼ ਪੈਸੇ ਲਏ ਆ ਤੇ ਇਹਦੇ ਪਾਈਏ ਹਨਾ।
ਬਿਲਕੁਲ ਬਿਲਕੁਲ ਜੀ।
ਉਹ ਮੁੱਲ ਇਹਦਾ ਭਾਜੀ ਹੈਗਾ ਜੋ ਬਾਹਠ ਹਜ਼ਾਰ, ਕਿਉਂਕਿ ਗਾਂ ਨਾ ਬੜੀ ਅੜ ਅੜ ਕੇ ਮਿਲੀ ਸਾਨੂੰ।
ਹਾਂਜੀ, ਹਾਂ ਹਾਂ
ਪੂਰੀ ਬੰਦੇ ਨੇ ਤਸੱਲੀਆਂ ਕਰਾਈਆਂ, ਸਾਡਾ ਸੱਜਣ ਬੰਦਾ, ਪੂਰੀ ਗਰੰਟੀਆਂ ਨੂੰ ਦਿੱਤੀ ਗਾਂ ਕੇ।
ਹਾਂ।
ਉਹ ਕਹਿੰਦਾ ਸੀ ਜੇ ਗਾਂ 'ਚ ਕੋਈ ਖੋੜ ਨਿਕਲ ਆਵੇ, ਕੋਈ ਕਮੀ ਨਿਕਲ ਆਵੇ, ਗਾਂ ਛੱਡ ਜੀ, ਜਿਵੇਂ ਮਰਜ਼ੀ ਭਾਜੀ ਬੈਠੇ ਰਹੋ।
ਹੂੰ
ਇਹ ਥੋੜਾ ਗੱਲ ਹੈਗੀ,
ਨਹੀਂ ਨਹੀਂ, ਠੀਕ ਹੈ।
ਹੱਥ ਲਾਉਂਦੇ ਆਪਾਂ ਦੀ। ਪਚਵੰਜਾ ਹਜ਼ਾਰ ਦੀ ਦੇ ਦਈਏ।
ਹੋਰ ਜਾਣ ਪੰਜਾਹ
ਕਿੰਨੀ ਤੂੰ ਦੱਸ ਦੇ ਵੀਰ?
ਤਿੰਨ ਪੰਜਾਹ ਦੀ ਜੈਸਟ ਹੋਈ।
ਪੂਰੇ ਪੰਜਾਹ ਦੀ। ਯੈਸ ਨੋ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਚੱਲਣ ਦਿਓ, ਚਲੋ ਠੀਕ। ਆਹਾ,
ਇਹ ਵਸ਼ੀ ਭਾਜੀ ਸੂਈ ਜੋ ਡੇਢ ਕੁ ਮਹੀਨੇ ਦੀ,
ਹੂੰ
ਠੰਡੀ ਠੰਡੀ ਬੜੀ ਜੋ ਆ ਵੇਖੋ,
ਬੱਚਾ ਹੈ ਨਹੀਂ।
ਬੱਚਾ ਨਹੀਂ ਜੋ ਹੈਗਾ, ਸੀਲ ਠੰਡੀ ਬੜੀ ਜੋ, ਤਾਜੀ ਦਾ ਬੱਚਾ ਮਰਿਆ ਜੋ, ਉਹਦੇ ਅੱਠ ਕਿਲੋ ਦੁੱਧ ਖੁੱਲਾ ਡੁੱਲਾ ਜੋ।
ਦੁੱਧ ਕਿੰਨਾ? ਅੱਠ ਕਿਲੋ ਦੁੱਧ। ਵੇਖੋ ਜੀ, ਧਿਆਨ ਨਾਲ, ਧਿਆਨ ਨਾਲ।
ਹਾਂਜੀ, ਉਹ ਗਾਈ ਸਾਡੀ ਮਾਰਨ ਪੈਂਦੀ ਹੈ।
ਹਾਂ, ਦਵਾਈ ਜੋ ਵਧੀਆ ਬਿਲਕੁਲ ਜੀ।
ਉਹ ਜਿਹੜਾ ਕੋਈ ਨਹੀਂ ਭਾਜੀ, ਉਹ ਤਾਂ ਮੈਂ ਸੀਲ ਸਾਲ ਬੜੀ ਆ।
ਹਾਂਜੀ
ਆਹ ਵੇਖੋ, ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਹੁਣ ਕਾਲੀ ਪੈਣ ਦੀ ਜਾਨ ਨੂੰ। ਆਹ ਵੇਖੋ, ਕੁਝ ਨਹੀਂ ਆਂਦੀ, ਰੱਸੀ ਪਾਈ ਸੀ ਮੜੀ ਚੋਣ ਲੱਗੀ। ਦੁੱਧ ਅੱਠ ਕਿਲੋ ਪੱਕਾ ਖੁੱਲਾ ਜੀ,
ਲੈ,
ਦਸ ਕਿਲੋ ਦੁੱਧ ਦੇ ਦੂ ਵਸ਼ੀ। ਯਾਰ ਪੱਠੇ ਨਹੀਂ ਛਾੜ ਹੈ ਪੱਠੇ।
ਹਾਂਜੀ।
ਇਹਦਾ ਕਿਹੜਾ ਲੱਖ ਰੁਪਈਆ ਲੈਣਾ ਜੋ ਏਡੀਆਂ ਏਡੀਆਂ ਵੇਖ, ਇੱਧਰ ਵੇਖੋ। ਉਹਦਾ ਬੜੀ ਭਾਜੀ ਠੰਡੀ ਆ, ਮੜੀ ਨਾ ਚੋਣ ਲੱਗਿਆ ਰੱਸੀ ਪਾਈ ਆ।
ਹੂੰ
ਪੰਜੀ ਹਜ਼ਾਰ ਰੁਪਈਆ।
ਪੱਚੀ ਦੋ ਹੀ।
ਹਾਂਜੀ, ਕਿੰਨਾ ਛੱਡ ਦਈਏ? ਵੀਹ ਹਜ਼ਾਰ ਦੀ ਕਿਹਾ ਤੁਸੀਂ, ਚਲੋ ਦੋ ਹਜ਼ਾਰ ਹੋਰ ਮਾਨ ਕਰ ਦਾਂਗੇ।
ਵੀਹ ਹਜ਼ਾਰ ਦੀ, ਅਠਾਰਾਂ ਹਜ਼ਾਰ ਦੀ ਜਾਨ ਦੋ।
ਆਹ ਲੈ ਜੀ ਜਿਹਨੇ ਖੜਨੀ ਹਨਾ।
ਚਲੋ ਠੀਕ ਆ, ਬਿਲਕੁਲ ਬਸ ਠੀਕ ਆ,
ਤੇ ਇਹੋ ਆਪਣੇ ਕੋਲ ਸੱਤ ਨਗ ਵਾ, ਕੱਲ ਨੂੰ ਹੋਰ ਆ ਜਾਣੇ ਆ। ਤੇ ਜਿਹਨੇ ਖੜਨੀਆਂ ਮੱਝਾਂ ਸਾਡੀਆਂ, ਕਿਸ ਡੰਗਰ ਦੇ ਵਿੱਚ, ਕਿਸ ਦੇ ਡੰਗਰ ਦੇ ਥਣ 'ਚ ਭੂਰ ਛਟਾ ਕੋਈ ਨਹੀਂ ਹੋਊਗਾ, ਅੱਕੇ ਵੀ ਕੋਈ ਭੂਰ ਨਹੀਂ ਕੋਈ ਡੰਗਰ ਮਾਰੂਗਾ, ਕੋਈ ਵੱਧ ਘੱਟ ਨਹੀਂ ਹੋਊਗੀ, ਫੁੱਲ ਗਰੰਟੀ ਹੋਊ।
ਠੀਕ ਹੈ ਜੀ।
ਉਹਨਾਂ ਨੇ ਦੁੱਧ ਦੱਸਿਆ ਜਿੰਨਾ ਜਿੰਨਾ ਹੈਗਾ ਵਾ। ਕੋਈ ਦੋ ਟਾਈਮ ਆ ਜੇ, ਕੋਈ ਚਾਰ ਟਾਈਮ ਆ ਜੇ, ਜਿਹਨੇ ਆਨਲਾਈਨ ਲੈਣੀ ਆ ਆਨਲਾਈਨ ਲੈ ਜੇ, ਆਪਣੀ ਤਸੱਲੀ ਕਰਕੇ ਲੈ ਜੇ।
ਚਲੋ ਬਿਲਕੁਲ ਜੀ,
ਹਾਂਜੀ, ਮਾਲ ਇੱਥੇ ਬੜਾ ਹੀ ਆਉਂਦਾ ਜਾਂਦਾ ਰਹਿੰਦਾ ਵਾ, ਸੱਜਰਾਂ ਤੋਕੜਾਂ ਸਾਰੀ ਵੈਰਾਈਟੀ ਦਾ ਮਾਲ ਅਸੀਂ ਲਿਆਉਂਦੇ ਆ, ਕਿਉਂਕਿ ਇੱਕ ਹੁੰਦਾ ਨਾ ਇਹ ਸੱਜਰਾਂ ਹੀ ਲਿਆਉਂਦੇ ਆ, ਨਹੀਂ ਤੋਕੜਾਂ ਗੱਬਣਾ ਵੀ। ਉਹ ਜਿਹੜੀ ਤੋਕੜ ਗੱਬਣ ਮਹੀਂ ਆ, ਉਹ ਕੋਈ ਲਿਖ ਕੇ ਤਰੀਕ ਲੈ ਜੇ, ਮਹੀਂ ਇਦਾਂ ਦੀ ਰਾਜੀ ਹੋਵੇ ਇੱਕ ਲੱਖ ਵੀਹ ਹਜ਼ਾਰ ਦੀ ਵਾਪਸ ਸਾਨੂੰ ਦੇ ਜੇ, ਏਡੀ ਠੰਡੀ ਆ।
ਚਲੋ ਬਿਲਕੁਲ।
ਹਾਂਜੀ, ਨੰਬਰ ਹੈਗਾ ਜੋ ਆਪਣਾ, ਨਾਮ ਮੇਰਾ ਭਿੰਦਾ ਦੇ ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਵਾਲੀ ਹਾਲ ਦੇ ਦਾਲਮ ਦੇ।
ਨੰਬਰ ਜੀ
ਤੇ ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ।
ਸਹੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।